Golu ਭੂਆ ਆ ਗਈ, ਗੋਲੂ ਭੂਆ ਆ ਗਈ। ਕਿੱਦਾਂ ਚੱਲਿਆ? ਠੀਕ ਠਾਕ ਹੈ? ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ? ਕੁਛ ਕਹਿਣਾ ਚਾਹੋਗੇ? ਨਹੀਂ ਠੰਡ ਚ ਕਿੱਦਾਂ ਸਿਰਿਆ ਸਫ਼ਰ?
ਓਏ ਤੇਰਾ ਕੌਣ ਵਿਚਾਰਾ ਓਏ, ਦੁੱਲਾ ਭੱਟੀ ਵਾਲਾ ਓਏ, ਦੁੱਲੇ ਨੇ ਧੀ ਵਿਆਹੀ ਓਏ, ਫੇਰ ਚੱਕਰ ਵਾਈ ਓਏ, ਕੁੜੀ ਦਾ ਚਾਲੂ ਬਾਟਾ ਓਏ, ਕੁੜੀ ਦਾ ਜੀਵੇ ਚਾਚਾ ਓਏ, ਚਾਚਾ ਚੂਰੀ ਕੁੱਟੀ ਓਏ, ਨੰਬਰਦਾਰਾ ਲੁੱਟੀ।
ਲੈ ਵੀ ਭੂਆ ਨੇ ਡੈਕੋਰੇਸ਼ਨ ਤਿਆਰ ਕੀਤੀ, ਹੈਪੀ First Lohri Manraj Preet Singh Ramgarhia ਜੀ। ਸਾਰਿਆਂ ਨੂੰ ਮੁਬਾਰਕਾਂ। ਨੰਗੇ ਮੰਗੇ ਸੱਤ ਭਰਾ ਨੰਗੇ ਤੇ ਮੰਗੇ, ਇੱਕ ਭਰਾ ਕੁਵਾਰਾ ਲਾਹੌਰ। ਹਾਂ,
ਲਾਹੌਰ ਸ਼ਹਿਰ, ਲਾਹੌਰ ਸ਼ਹਿਰ।
ਸਤਿ ਸ਼੍ਰੀ ਅਕਾਲ। ਬਹਿ ਕੇ ਦੇਖ ਜਵਾਨਾ, ਤੇ ਦੇਖ ਜਵਾਨਾ, ਬਾਬੇ Bhangra ਪਾਉਂਦੇ ਨੇ। ਲਓ ਮਿੱਤਰੋ, ਭਰਾ ਇਕੱਠੇ ਹੋਏ ਆ ਸਾਰੇ, ਨਜ਼ਾਰੇ ਲੈਣ ਦੇ ਜ਼ਿੰਦਗੀ ਦੇ। ਲਓ ਜੀ, ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ ਜ਼ਿਆਦਾ Lohri ਦੀਆਂ। ਤੇ ਅਸੀਂ ਸਾਰਿਆਂ ਰਲ ਕੇ Lohri ਮਨਾਈ ਹੈ, Lohri ਦਾ ਤਿਉਹਾਰ ਮਨਾਇਆ ਸਾਰਿਆਂ ਨੇ ਤੇ ਬਹੁਤ ਚਾਵਾਂ ਸਦਰਾਂ ਦੇ ਨਾਲ ਤਿਉਹਾਰ ਮਨਾਇਆ ਗਿਆ। ਸਾਰਾ ਪਰਿਵਾਰ ਇਕੱਠਾ ਹੋ ਕੇ, ਸਾਰਿਆਂ ਦਾ ਧੰਨਵਾਦ। ਤੇ ਇਦਾਂ ਹੀ ਅਗਲੇ ਸਾਲ ਨੂੰ ਲੋਹੜੀਆਂ ਹੋਰ ਖੁਸ਼ੀਆਂ। ਇਹ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕਿਵੇਂ ਹੋ? ਉਮੀਦ ਹੈ ਸਾਰੇ ਵਧੀਆ ਹੋਣਗੇ। ਤੇ ਅੱਜ ਦਾ ਬਲੌਗ ਜਿਹੜਾ ਹੈਗਾ ਹੈ, ਆਪਾਂ Lohri ਵੰਡਣੀ ਹੈ ਛੋਟੇ ਭਤੀਜਿਆਂ ਦੀ, ਤੇ ਸਾਰਿਆਂ ਨੇ ਰਲ ਕੇ ਜਿਹੜਾ ਆ ਉਹ Lohri ਦਾ ਤਿਉਹਾਰ ਮਨਾਉਣਾ ਹੈ। ਹੁਣ ਚੱਲਾਂ ਕਿੱਥੇ ਹੈਗਾ ਆ? ਮੈਂ ਹੁਣ ਚੱਲਾਂ ਹੈਗਾ ਆ ਭੋਲੂ ਹੁਣਾਂ ਨੂੰ ਲੈਣ। ਭੋਲੂ, ਹਰਮਨਪ੍ਰੀਤ ਤੇ Manraj ਦੀ ਭੂਆ, ਗੋਲੂ ਭੂਆ, ਤੇ ਲੈਣ ਚੱਲਾਂ ਗੋਲੂ ਭੂਆ ਨੂੰ। ਤੇ ਆਉਣ ਦੀ ਵੇ ਹੈਗਾ ਦਸੂਆ ਤੇ ਚੱਕ ਮੈਨੇ ਪੁੱਜ ਗਿਆ, ਤੇ ਜਲਦੀ ਤੁਹਾਨੂੰ ਕਰਾਉਂਦੇ ਆ ਉਹਨਾਂ ਦੇ ਦਰਸ਼ਨ। ਤੇ ਚਲੋ ਫਿਰ, ਠੰਡ ਬੜੀ ਆ, ਧੁੰਦ ਦਾ ਕਹਿਰ ਜਾਰੀ ਆ। ਇੱਧਰ ਆਪਣੇ ਹੁੰਦਲ ਭਾਈ ਦੀ ਕੋਠੀ ਤਿਆਰ ਹੋ ਰਹੀ ਹੈ ਇੱਧਰਲੇ ਪਾਸੇ। ਤੇ ਚੱਕ ਮੇਰੇ ਥਲੇ ਪੁੱਜ ਗਿਆ, ਠੰਡ ਬਹੁਤ ਜ਼ਿਆਦਾ ਆ, ਬੁਰੇ ਹਾਲ ਆ ਠੰਡ ਦੇ ਤਾਂ, ਪੂਰੀ ਅੱਤ ਕਰਾਈ ਪਈ ਆ ਮਿੱਤਰੋ। ਚਲੋ ਪੁੱਜਣ ਵਾਲੇ ਆਪਾਂ ਫਿਰ। ਗੋਲੂ ਭੂਆ ਆ ਗਈ, ਗੋਲੂ ਭੂਆ ਆ ਗਈ ਹੈ, ਹਰਮਨਪ੍ਰੀਤ ਦੀ ਗੋਲੂ ਭੂਆ ਆ ਗਈ।
Golu ਭੂਆ ਆ ਗਈ, ਗੋਲੂ ਭੂਆ ਆ ਗਈ। ਕਿੱਦਾਂ ਚੱਲਿਆ? ਠੀਕ ਠਾਕ ਹੈ? ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ? ਕੁਛ ਕਹਿਣਾ ਚਾਹੋਗੇ? ਨਹੀਂ ਠੰਡ ਚ ਕਿੱਦਾਂ ਸਿਰਿਆ ਸਫ਼ਰ? ਸਤਿ ਸ਼੍ਰੀ ਅਕਾਲ। ਪੈਰੀ ਪੈਰੇ ਇਹਨੂੰ ਆ ਆ ਆ ਕਰ ਪੈਰੀ ਪੈਰੇ। ਹੋ ਸਿੱਧਾ ਚਲੋ ਬਸ। ਹੋਰ ਸੁਣਾਓ, ਸਿਹਤਾਂ ਠੀਕ ਹੈ? ਚਲੋ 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 ਹੁਣ। ਕੌਣ ਆ? ਹੋਈ ਹੋਈ ਕੌਣ ਹੈ? ਭੂਈ ਕੌਣ ਹੈ? ਗੁੱਲੂ ਭੂਆ ਨਹੀਂ, ਕੌਣ ਹੈ ਉਧਰ? ਠੰਡ ਪਾਈ ਨਹੀਂ ਤੂੰ, ਠੰਡ ਪਾਈ ਨਹੀਂ ਭੂਈ ਨੂੰ, ਠੰਡ ਪਾਈ ਨਹੀਂ ਭੂਈ ਨੂੰ। ਉਈ ਠੰਡ ਪਾਈ ਭੂਈ ਨੂੰ। ਓਏ ਕੌਣ ਆਇਆ? ਕੌਣ ਆਇਆ? ਕੌਣ ਆਇਆ? ਕੌਣ ਆਇਆ ਜੀ? ਗੋਲੂ ਭੂਆ ਆਈ, ਗੋਲੂ ਭੂਆ। ਨਾਂ ਤਾਂ ਲੈ ਫਿਰ, ਨਾਂ ਤਾਂ ਲੈ ਕੇ। ਕੌਣ ਕੌਣ ਆਇਆ? ਇਹ ਸ਼ਰਮਾ ਦਿਆ, ਸ਼ਰਮਾ ਦਿਆ। ਉਧਰ ਆ ਛੋਟਾ ਵੀ ਹੈਗਾ ਓਏ। ਉਈ
ਉਹਨੂੰ ਤਾਂ ਲੈਂਦੋ, ਮੰਨੂ ਨੂੰ ਤਾਂ ਆਉਣ। ਇੱਕ ਤਾਂ ਬਾਹਰ ਹੀ ਹੈ, ਮੰਨੂ ਤਾਂ ਲਿਆਓ।
ਹਰਮਨ
ਮੰਨੂ ਨੂੰ ਤਾਂ ਬੁਲਾਓ ਜਿਹਦੀ Lohri ਵੰਡਣੀ ਹੈ।
ਫੇਸ ਦਿਖਾ ਦਿਓ ਆਪਣਾ। ਉਹ ਦੇਖੋ ਬੀਬੀ ਦਿਖਾਓ ਬੀਬੀ। ਚਲੋ ਬੀਬੀ ਜੀ ਸਾਰੇ ਹਾਲ ਦੇਖਣਾ, ਕਹਿੰਦਾ ਬੀਬੀਆਂ ਬੜੀਆਂ ਘੁੰਮਣ ਆਲੇ ਦੁਆਲੇ।
ਅਸੀਂ ਹੁਣ ਨੰਗੇ ਸਿਰ ਖੜੇ ਹੋ ਜਾਈਏ।
ਕਹਿੰਦਾ ਮੇਰੇ ਆਲੇ ਦੁਆਲੇ ਬੜੀਆਂ ਬੀਬੀਆਂ ਘੁੰਮਦੀਆਂ, ਅੱਜ ਪਤਾ ਨਹੀਂ ਕਿੱਥੇ ਚੱਲੀਆਂ।
ਉਹ ਬਲੌਗਰ ਕਿੱਥੇ ਗਿਆ ਤੁਹਾਡਾ?
ਬਲੋਕਰ ਬਲੋਕਰ ਡਿਊਟੀ ਦੇ ਗਿਆ ਬੰਦੇ ਨੂੰ। ਉਹ ਡਿੱਗ ਗਿਆ ਮੁੰਡਾ। ਹਾਏ ਗਿਆ।
ਚਲੋ ਫਿਰ ਵੰਡਿਆ ਉਹ ਲੋਹੜੀਆਂ। Happy Lohri ਜੀ, Happy Lohri.
ਮੈਂ ਕਿਹਾ ਭਾਈ ਨੇ ਗਾਲਾਂ ਕੱਢਣੀਆਂ ਬਾਅਦ ਚੋਂ।
ਦੇਖੋ ਕੀ ਵੇਖੋ ਵੀ ਚਾਚੀ ਕਹਿੰਦੀ ਮੇਰਾ ਸਹਾਇਤਾ ਕਰ। ਹੋਰ ਭਾਬੀ ਜੀ ਦੀਦੀ ਆਇਓ ਬਾਹਰ, ਥਾਲੀ ਲੈ ਕੇ ਆਓ। ਹੋਰ ਠੀਕ ਹੈ? ਬਸ ਹੁਣ ਉਹ ਤੁਹਾਨੂੰ ਪਤਾ ਸਾਰਾ ਪਿੰਡ ਪਿਆ ਮੇਰਾ ਬੋਲਣਾ। ਠੀਕ ਹੈ, ਹੋਰ ਠੀਕ ਹੈ ਸਾਰੇ?
ਉਧਰ ਦੀ
ਮੇਰੀ ਫੋਟੋ ਸੋਹਣੀ ਕੱਢੀ।
ਆਹ ਕਿੱਧਰ ਘੁੰਮਣ ਡਿਆ? ਇੱਥੇ ਰੱਖ ਲਓ।
ਘਰਾਂ ਵਾਲਿਓ ਬਾਹਰ ਆਓ। ਥਾਲੀਆਂ ਵਾਸਤੇ ਥਾਲੀ। ਉਹਨਾਂ ਨੇ ਵੀ ਬਣਾ ਲਾ ਵਿਚਾਰੀਆਂ ਦੇ, ਸਾਡੇ ਬਣਾਈ ਜਾਂਦੇ।
ਹੋਰ ਕਿੱਦਾਂ?
ਤੁਸੀਂ ਤਾਂ ਉਧਰ ਨੂੰ ਚਲ ਗਈਆਂ ਨਾ, ਫੇਰ ਇਹ ਆਇਆ। ਆ ਗਿਆ ਜੀ, ਅਸੀਂ Lohri ਵੰਡ Lohri ਜੀ ਸਾਰਿਆਂ ਨੂੰ।
ਹੋ ਗਏ ਸਾਰੇ?
ਅੰਦਰ ਤਾਂ ਆਓ ਯਾਰ।
ਉਹ ਅੰਦਰ ਆ ਜਾਓ।
ਅੰਦਰ ਆਓ ਓਏ ਹਰਸ਼।
ਆਓ ਮੁੰਡੇ, ਆ ਜਾਓ।
ਮੁੰਡੇ ਤੇ ਪਹਿਲੇ ਡਰਾਤੇ।
ਮੁੰਡੇ ਯਾਰ ਦੱਸ, ਤੁਸੀਂ ਯਾਰ ਕੈਮਰੇ ਤੁਹਾਨੂੰ ਫੇਮਸ ਕਰਨਾ ਮੈਂ।
ਭਾਈ ਮੈਂ ਹੈਗਾ।
ਹੈਗਾ ਨਾ ਤੂੰ? ਚਲੋ।
ਉਹ ਅੰਦਰ ਮੈਂ
ਉਹ ਆਂਦੇ ਨਹੀਂ ਐ।
ਕੋਈ ਸੁਣਾਓ ਕੋਈ ਸੁੰਦਰ ਮੁੰਦਰੀਆ ਲਾਓ ਜਰਾ।
ਆ ਗਿਆ ਆਸ਼ੂ, ਆਇਆ ਆਸ਼ੂ।
ਚਲੋ, ਬਾਕੀ ਕਿੱਥੇ ਆ?
ਬਸ ਜਿਹੜਾ ਬਾਹਰ ਰਹਿ ਪੈਸੇ ਨਹੀਂ ਮਾਈਨਸ।
ਜਿਹੜੇ ਬਾਹਰ ਰਹਿ ਗਏ ਪੈਸੇ ਮਾਈਨਸ।
ਕੁਛ ਕੁਛ ਤੁਸੀਂ ਗਾਓਗੇ ਤਾਂ ਫੇਰ ਹੀ ਬੰਦਾ ਦਊਗਾ ਕੁਛ। ਦੱਸ, ਲਾਓ ਲਾਓ ਰੌਣਕ ਜਰਾ।
ਚਲੋ ਫੇਰ ਲਾ ਲਿਓ ਫੇਰ ਇੱਕ ਪਿੱਛੇ। ਡੈਕ ਜੀ ਡੈਕ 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 ਵਿੱਚ ਰੀਲ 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 ਵਿੱਚ ਗਾਣਾ ਗਾਣਾ, Lohri ਲੈ ਕੇ ਜਾਣਾ। ਚਲ ਹਾਂਜੀ ਵਾਰੀ।
ਬਸ।
ਜਿਹੜਾ ਬਾਹਰ ਢੇਲੀ ਢੇਲੀ
ਢੇਲੀ ਢੇਲੀ ਚੱਲੋ ਬੈਠ ਫੇਰ ਨਹੀਂ ਢੇਲੀ ਚੱਲਣੀ ਚੱਕਰ ਦਾ ਕੱਢ ਪੀ ਚੱਕਰ ਦਾ ਚੱਕਰ ਤੇਰੀ ਕੋੜੀ ਕੋੜੀ ਨਾ ਬਾਈ Lohri.
ਓਏ।
ਬਸ ਰਾਣੇ ਭਾਈ।
ਯਾਰ ਇਹ ਤਾਂ- ਇਹ ਤਾਂ ਦੋ ਹੀ ਹੋਏ ਤਾਂ। ਤੇਰੀ ਤੇਰੀ ਚੱਲ ਇੱਕ ਤਾਂ ਹੋਰ ਲਾਓ ਯਾਰ, ਐਦਾਂ ਥੋੜੀ ਗੱਲ ਬਣੀ ਯਾਰ।
ਬਸ ਬਸ ਬਸ।
ਉਹ ਚਲਾਣ ਦੋ ਯਾਰ, ਯਾਰ ਅਗਰ ਸੋਚ ਲੈਣ ਦੋ।
ਯਾਰ ਇੱਕ ਹੁੰਦੇ ਢੇਰ ਜੀ, ਢੇਰਨੀ ਵਾਲਾ।
ਉਹ ਗਾ ਦਿੱਤਾ।
ਨਹੀਂ, ਢੇਰ ਨਹੀਂ, ਢੇਰ ਨਹੀਂ। ਅੱਛਾ ਹੋ ਗਿਆ।
ਕਾਰ
ਸਰਦਾਰ ਸਰਦਾਰ ਵਾਲੀ ਬ੍ਰੇਕ ਅੱਗੇ ਆਈ ਬ੍ਰੇਕ ਬ੍ਰੇਕ ਨੂੰ ਲੱਗੇ ਡੰਨੂ ਪੈਸੇ ਦੋ ਸਾਨੂੰ
ਬ੍ਰੇਕ ਬ੍ਰੇਕ ਡੰਨ। ਸਾਨੂੰ।
ਤਿੰਨ ਹੋ ਗਏ ਬਸ।
ਯਾਰ ਇੱਕ ਉਹ ਹੁੰਦਾ ਸੀ, ਇੱਕ ਓਏ ਬੰਜਲੀ ਜੀ, ਬੰਜਲੀ ਨਹੀਂ ਹੁੰਦਾ।
ਹਰਮਨ, ਤੁਸੀਂ ਵੀ Lohri ਮੰਗ ਲਓ, ਤੁਸੀਂ ਵੀ ਮੰਗੋ Lohri.
ਉਈ ਹਮ ਵੀ ਤਾਂ ਸੀ ਓਏ।
ਹਰਮਨਪ੍ਰੀਤ ਆਇਆ ਵਿੱਚ।
ਚਲੋ।
ਸੁੰਦਰ ਮੁੰਦਰੀਏ ਓਏ, ਤੇਰਾ ਕੌਣ ਵਿਚਾਰਾ ਓਏ, ਦੁੱਲਾ ਭੱਟੀ ਵਾਲਾ ਓਏ, ਦੁੱਲੇ ਨੇ ਧੀ ਵਿਆਹੀ ਓਏ, ਫੇਰ ਚੱਕਰ ਵਾਈ ਓਏ, ਕੁੜੀ ਦਾ ਚਾਲੂ ਵਾਟਾ ਓਏ, ਕੁੜੀ ਦਾ ਜੀਵੇ ਚਾਚਾ ਓਏ, ਕੁੜੀ ਚਾਚਾ ਚੂਰੀ ਕੁੱਟੀ ਓਏ, ਨੰਬਰਦਾਰਾ ਲੁੱਟੀ ਓਏ, ਗੰਗੇ ਨੇ ਪੋਲੇ ਲਾਏ ਓਏ, ਇੱਕ ਪੋਲਾ ਰਹਿ ਗਿਆ ਓਏ, ਭਾਈ ਫੜ ਕੇ ਲੈ ਗਿਆ।
ਇਹ Lohri ਮੰਨੂ ਵੀ ਆਇਆ ਦੇਖਣ।
ਭਾਈ, ਇਹਨੂੰ ਵੀ ਲੈ ਮਾੜਾ ਬਲੌਗ।
ਮੰਨੂ ਆਇਆ।
ਇਹਨੂੰ ਬਣਾਓ ਵਿੱਚ।
ਕੌਣ? ਇਹ ਤਾਂ ਬੰਦਾ ਬਹੁਤ ਫੇਮਸ ਆ ਬੰਦਾ, ਇਹ ਸਟੰਟਮੈਨ ਕਹਿੰਦੇ ਇਹਨੂੰ। ਭੁੱਲੂ ਦੇ ਬੁੜਬੁੜੇ ਚਮਕਦੇ ਪਏ ਥੱਲੇ ਓਏ, ਟ੍ਰੈਫਿਕ ਲਾਈਟ ਵਾਲੇ ਆ। ਮੰਨੂ ਦੀ Lohri ਹੈ ਵੀ। ਲਓ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮੁੰਡੇ ਕੁਝ ਯਾਦ ਰੱਖਦੇ ਆ ਆਪਣੇ ਵਿਰਸੇ ਨੂੰ, ਹੈ ਆਪਣੇ Punjab ਨੂੰ ਯਾਦ ਰੱਖਦੇ ਪਏ ਆ ਮੁੰਡੇ, ਹੈਂ। ਤੇ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਕੱਲ ਇਹ
ਫੇਰ ਹੀ ਹੈ ਤਾਂ ਇਦਾਂ ਕੀ ਪਤਾ।
ਆਹੋ।
ਗਾਓ, ਲਾਈਨ ਬਣਾ ਕੇ ਗਾਓ।
ਲੈਣ ਬਣਾ ਕੇ।
ਕਿਹੜਾ ਲੀਡਰ ਹੈ?
ਲੀਡਰ ਕੌਣ ਆ? ਉਹ ਲ- ਲੰਬੜਦਾਰ ਕੌਣ ਹੈ? ਲੰਬੜਦਾਰ, ਲੰਬੜਦਾਰ ਕੌਣ ਹੈ? ਚੱਲ ਚੱਲ ਜੱਟੇ, ਇੱਕ ਲਾ ਦੇ, ਇੱਕ ਲਾ ਦੇ, ਇੱਕ ਲਾ ਦੇ, ਇੱਕ ਬਸ ਲਾ ਦੇ। ਐਂਡ the and ਦਾ ਲਾ ਕੇ ਐਂਡ ਲਾ ਦੇ।
ਲਾ ਦਿਓ।
ਚੱਲ।
ਡੈਕ ਜੀ ਡੈਕ।
ਡੈਕ ਲਾ।
ਡੈਕ ਚ ਰੀਲ ਰੀਲ ਵਿੱਚ ਗਾਣਾ ਗਾਣਾ, ਅਸੀਂ Lohri ਲੈ ਕੇ ਜਾਣਾ।
ਬਸ ਰੀ ਰੀਲ ਮੁੱਕ ਗਈ ਹੁਣ ਯਾਰ, ਇੰਨੀ ਇੰਨੀ ਛੋਟੀ ਰੀਲ ਹੋ ਗਈ।
ਉਹ ਲਾ ਵਿਚਾਰੇ ਨੂੰ Dance ਕਰਾ।
ਯਾਰ ਇਕੱਠੇ ਹੋ ਕੇ ਆ ਜਾ ਕਰ ਹੁਣ, ਬਾਰ ਬਾਰ ਸੁਣਾਈ ਜਾਣ ਉਹ।
Lohri ਦੋ ਉਹਨਾਂ ਨੂੰ।
ਹੋਰ
ਕਿਹੜਾ ਸੁਣਾਇਆ? ਸੁਣਾ ਤਾਂ।
ਲਾ ਦਿਓ ਮੁੰਡਿਆਂ ਨੂੰ, ਦਿਓ ਦਿਓ ਯਾਰ, ਉਹਨੇ ਅੱਗੇ ਹਲੇ ਪਿੰਡ ਮੰਗਣਾ ਉਹਨੇ। ਲੋ ਮੁੰਡਿਓ, ਤੁਹਾਨੂੰ ਬਹੁਤ ਬਹੁਤ ਤੁਹਾਨੂੰ ਵਧਾਈ। ਫੜੋ, ਲੰਬੜਦਾਰ ਕੌਣ ਹੈ?
ਵਧਾਓ
ਮੂੰਗਫਲੀ ਖਾ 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 ਲਓ ਨਾ।
ਜ਼ਿਆਦਾ ਵੱਡੀ ਆ।
ਭਾਈ, ਵਧਾਓ ਯਾਰ ਥੋੜੇ।
ਵਧਾਓ ਯਾਰ, ਵੱਧ ਗਏ।
ਚਾਚੇ ਨੇ ਦੇਣੇ ਹਜੇ।
ਇਹ ਮੁੰਡੇ ਕਿਹਦੇ ਕਿਹਦੇ ਆ?
ਇਹ ਹੈਗਾ ਆ ਬਰਾਗੀ ਦਾ ਪੋਤਾ, ਠੀਕ ਹੈ ਜੀ। ਤੇ ਇਹ ਹੈਗਾ ਆ ਜੀਤਾ ਟੈਂਪਲ ਵਾਲਾ ਨਹੀਂ ਸੀਗਾ, ਉਹਦਾ ਪੋਤਾ। ਠੀਕ, ਥੱਲੇ ਕਰ ਮੁੰਡਿਆ, ਮਾੜੇ ਮੂੰਹ ਥੱਲੇ।
ਥੱਲੇ ਥੱਲੇ ਬਸ।
ਠੀਕ ਹੈ। ਤੇ ਉਹ ਇੱਕ ਸੀਗਾ ਪ- ਮਦਨ ਦਾ ਪੋਤਾ ਵਿੱਚ, ਤੇ ਹੋਰ ਕੌਣ ਸੀਗਾ? ਇੱਕ ਸੀਗਾ ਗੁਰਦਿਆਲ ਦਾ ਪੋਤਾ ਸੀ ਇੱਕ।
ਉਹ ਰਹਿ ਗਿਆ ਲਾਲ ਟੋਪੀ।
ਹੋ ਗਿਆ ਮੇਰਾ ਨਾਂ ਲੈ ਤਾ।
ਅਗਰ ਇਹ ਇਹ ਮਦਨ ਦਾ ਪੋਤਾ, ਮਦਨ ਦਾ ਮਦਨ ਦਾ ਪੋਤਾ ਮਦਨ, ਠੀਕ ਹੈ ਜੀ। ਤੇ ਇਹ ਉਹ ਹੋ ਗਿਆ। ਲਓ ਜੀ ਬਾਲਣ ਇਹ ਆਹ।
ਪਾਥੀਆਂ ਵੀ ਹੋ ਗਈਆਂ, ਲੱਕੜਾਂ ਵੀ ਹੋ ਗਈਆਂ। ਇੱਥੇ ਮਾਵਾਂ ਬਾਲਾਂਗੇ ਧੂਣੀ। ਠੰਡ ਬਹੁਤ ਹੈ। ਖੰਡ ਇਹਦੇ ਵਿੱਚ ਉਹ ਖੰਡ ਤੇ ਉਹ ਵੀ ਚੌਲ।
ਨਹੀਂ ਨਹੀਂ, ਕੱਲੀ ਖੰਡ ਲਿਆ, ਖੰਡ ਨਾਲ ਮੱਗ ਜਾਣੀ ਅੱਗ।
ਅੱਛਾ, ਖੰਡ ਵਿੱਚ ਪਾਉਣੀ। ਨਾ ਨਾ, ਹੋ ਗਈ, ਹੋ ਗਈ, ਬਸ ਮੱਗ ਗਈ। ਆ ਦੇਖੋ ਅੱਗ ਤੇ ਬਹੁਤ ਬਲੀ ਥੱਲੇ। ਆਹ ਦੇਖੋ, ਆਹ ਦੇਖੋ ਅੱਗ, ਦੇਖੋ ਅੱਗ, ਅੱਗ ਤੇ ਹੀ ਜਾਂਦੀ।
ਇੰਨੀ ਕੁ ਖੰਡ ਲਿਆ ਨਾ, ਇੱਦਾਂ ਸੁੱਟ, ਉਹ ਆਈ ਨਿਕਲਣਾ ਉੱਥੇ।
ਨਾਲੇ ਖੰਡ ਉੱਦਾਂ ਵੀ ਚੰਗੀ ਹੁੰਦੀ ਹੈ ਨਾ।
ਮੈਂ ਲਿਆ।
ਲਓ ਜੀ, ਧੂਣੀ ਹੋ ਗਈ ਸਾਡੀ ਤਿਆਰ। ਪਾਥੀਆਂ ਦਾ, ਪਾਥੀਆਂ ਦੀ ਧੂਣੀ। ਲਓ ਜੀ ਮਿੱਤਰੋ, Lohri ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਧੂਣੀ ਲੱਗ ਰਹੀ ਹੈ ਘਰ ਦੀਆਂ ਪਾਥੀਆਂ। ਲੈ ਓਏ, ਹੈਪੀ ਫਸਟ Lohri ਮਿੱਟੂ ਜਿਹਾ ਪਿੱਦੂ ਜਿਹਾ, ਕਿੱਦਾਂ ਵੀ? ਓਏ ਓਏ ਓਏ, ਸਵੀਟ ਪੁੱਤ, ਭੁਈਆਂ ਆਈਆਂ, ਭੁਈਆਂ ਓਏ, ਭੁਈਆਂ ਆਈਆਂ ਓਏ।
Happy Lohri, happy first Lohri, Manrajpreet Singh.
ਹੈਂ। ਲੈ ਵੀ ਭੂਆ ਨੇ ਡੈਕੋਰੇਸ਼ਨ ਤਿਆਰ ਕੀਤੀ, ਹੈਪੀ ਫਸਟ Lohri Manraj ਪ੍ਰੀਤ ਸਿੰਘ ਰਾਮਗੜੀਆ ਹੈ।
ਫੋਟੋ ਵੀ ਖਿੱਚਣੀ।
ਚਲੋ ਜੀ ਜੀ ਸਾਰਿਆਂ ਨੂੰ ਮੁਬਾਰਕਾਂ। ਨੰਗੇ ਮੰਗੇ ਸੱਤ ਭਰਾ ਨੰਗੇ ਤੇ ਮੰਗੇ, ਇੱਕ ਭਰਾ ਕੁਵਾਰਾ ਲਾਹੌਰ। ਹਾਂ,
ਲਾਹੌਰ ਸ਼ਹਿਰ, ਹਲੌਰ ਸ਼ਹਿਰ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵਧਾਈਆਂ।
ਹਲੌਰ ਸ਼ਹਿਰ
ਉੱਚਾ ਪਤਾ ਨਹੀਂ ਕੀ ਹੈਗਾ ਕਿਤੇ ਹੀ।
ਹਲੌਰ ਸ਼ਹਿਰ ਉੱਚਾ।
ਏ Punjab ਦੇ ਦਿਹਾੜੀ ਦਾ ਕੰਮ ਕਰਦਾ, ਦਿਹਾੜੀ ਦਾ ਕੰਮ। ਉਹ ਆ ਜਲਦੀ ਆ ਜਾ, ਉਹ ਪੈਰ ਨਹੀਂ ਲਾਈਦਾ ਹੁੰਦਾ ਚਾਚਾ ਜੀ, ਪੈਰ ਨਹੀਂ ਲਾਈਦਾ ਹੁੰਦਾ। ਚਲੋ ਜੀ, ਚਲੋ ਵੀ, ਆਓ ਆਓ, ਜਲਦੀ ਜਲਦੀ ਆ ਜਾਓ। ਉਹ ਪਹਿਲਾਂ ਤੋੜ ਦੋ, ਉਹ ਮੁੰਡੇ ਤੋੜ ਦੋ, ਮੁੰਡੇ ਮੁੰਡੇ ਨੇ ਅੱਗੇ ਵੀ ਜਾਣਾ। ਲਾ ਮੁੰਡੇ ਵਾਲੋ, ਆ ਲਓ, ਆ ਲਓ, ਆ ਲਓ, ਆ ਲਓ, ਆ ਲਓ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਉਹ ਤੁਸੀਂ ਇੱਥੇ ਖੜੇ ਕਰ ਲਿਓ।
ਮੁੰਡੇ ਨੇ ਅੱਗੇ ਵੀ ਜਾਣਾ, ਤੁਸੀਂ ਤਾਂ ਖੜੇ ਕਰ ਲਏ ਮੁੰਡੇ। ਨਹੀਂ ਕੋਈ ਸੁਣਾਓ ਤਾਂ ਹੀ, ਕੋਈ ਸੁਣਾਓ ਤਾਂ ਹੀ, ਕੁਛ ਸੁਣਾਓ ਤਾਂ ਫੇਰ ਹੀ, ਫੇਰ ਹੀ ਤਾਂ Lohri ਦੇਣੀ ਹੈ ਕਿ ਉਦਾਂ ਹੀ ਆਏ ਆ ਕਿ ਲਿਆਓ ਦਿਓ Lohri ਹੈਂ।
ਮੈਨੂੰ ਦੱਸ ਦੋ, ਸਾਰੀਆਂ ਲਾ ਦਿੰਦੇ ਆ। ਸਪੋਟੀਫਾਈ ਤੇ ਲਾ ਦਈਏ ਬਾਈ, ਨਹੀਂ ਦੇਣੀ ਤੁਹਾਨੂੰ Lohri ਸਾਨੂੰ।
ਇਹ ਮੇਰੇ ਨਾਲ ਨਾ ਇਹ ਤੁਸੀਂ ਪਹਿਲਾਂ ਸ- ਸੁਣਾਓ, ਸੁਣਾਓ, ਹੋਰ ਸੁਣਾਓ।
ਹਾਂ। ਸੁਣਾਈਏ ਕੀ ਅਸੀਂ?
ਸੁਣਾਓ ਨਾ ਕੁਝ, ਕੋਈ ਕੋਈ ਲਾਓ, ਕੋਈ ਮਤਲਬ ਕੋਈ ਸ- ਕੋਈ ਸਰਗਮ ਸੁਰਗਮ ਸੁਣਾਓਗੇ ਜਾਂ ਕੋਈ ਹੈ?
ਤੁਸੀਂ ਸਾਨੂੰ ਨਾ Spotify ਤੇ ਲਾ ਦਿੰਦੇ।
ਵਾਹਿਗੁਰੂ।
ਲੰਬੀਆਂ ਉਮਰਾਂ ਬਖਸ਼ਣੀਆਂ, ਹਰ ਮੈਦਾਨ ਫਤਿਹ ਕਰਨ ਦੀ ਸਮਰੱਥਾ ਬਖਸ਼ਣੀ, ਕਿਰਪਾ ਕਰਨੀ, ਕੰਮਾਂ ਕਾਰਾਂ 'ਚ ਤਰੱਕੀਆਂ ਬਖਸ਼ਣੀਆਂ, ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਣੀਆਂ। ਕਰੋ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਦੇ ਚਰਨਾਂ ਵਿੱਚ ਜਾਵੇ ਕਲਾ। ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਗੁਰਮੁਖ ਪਿਆਰੇ ਮਿਲਿਆ ਕਰੋ, ਜਿਨ੍ਹਾਂ ਨੂੰ ਤੇਰਾ ਨਾਮ ਚਿਤ ਆਵੇ, ਸੁਖ ਕਲਯੁਗ ਮੇ ਸਰਬੱਤ ਲਾਏ ਜਿਨ੍ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਲਿਆਓ ਜੀ।
ਵਿੱਚ ਪਾਣੀ ਵਿੱਚ ਉਹਦੇ ਤੇ।
ਵਾਹਿਗੁਰੂ ਜੀ ਪਾਤਸ਼ਾਹ ਜੀ।
ਨਿਆਣੇ ਫੜਾ ਦੋ, ਨਿਆਣੇ ਖਾਣ ਲੱਗ ਪਏ।
ਤਾਈਓ ਪਹਿਲਾਂ ਦੱਸਤਾ ਨਾ।
ਚੱਲ ਇਹ ਬੇ ਖਾਣਾ ਨਹੀਂ ਅਸੀਂ, ਉਹ ਵਿੱਚ ਪਾਣੀ ਖਾਣੀ ਨਹੀਂ ਹੈ।
ਸਤਿ ਸ਼੍ਰੀ ਅਕਾਲ। ਉਹ ਕਿਤੇ ਕਹਿੰਦੇ ਹੁੰਦੇ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ, ਹੈਨਾ? ਏਦਾਂ ਕਹਿੰਦੇ ਹੁੰਦੇ ਨਾ, ਹੈਨਾ?
ਤਾਂ ਪਤਾ ਨਹੀਂ ਸੁਣਿਆ ਨਹੀਂ ਕਦੀ।
ਦੋ ਦੋ ਰੁਪਏ ਦੀ ਇੱਕ ਵਾਰ ਪਾਤੀ ਮੈਂ ਤਾਂ।
ਇੱਕੋ ਵਾਰੀ ਪਾਈ ਦੀ। ਉਹਨੇ ਦੋ ਵਾਰੀ ਪਾਈ।
ਮੈਂ ਦੇਖਿਆ, ਮੈਂ ਤਾਂ ਹੀ ਪਹਿਲਾਂ ਇੱਕ ਵਾਰ ਪਾਈ ਸੀਗੀ।
ਹੈਗਾ ਪਾ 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 ਦੇ ਉਹਨੂੰ ਮਾਸਾ, ਇਹਨੂੰ ਦੇ ਮਾਸਾ, ਲੈ ਰਾਣੇ ਪਾ।
ਕੋਈ ਨਹੀਂ, ਕੋਈ ਨਹੀਂ।
ਪਰ ਉਹਨੂੰ ਰਾਣੇ ਦੇ ਵਿਆਹ ਦੀ Lohri ਪਾਣੀ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਸੱਚੇ ਪਾਤਸ਼ਾਹ ਪਰ ਉਹਨੂੰ ਵੀ ਪਾਣੀ Lohri ਮੇਰੇ ਵਿਆਹ ਦੀ।
ਪਰੂ ਨੂੰ Lohri ਪਾਣੀ ਹੈ।
ਰਾਣੇ ਦੇ ਵਿਆਹ ਦੀ।
ਲਓ ਜੀ, ਸਾਰਿਆਂ ਨੂੰ ਬਹੁਤ ਵਧਾਈਆਂ, ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ। ਵਾਹਿਗੁਰੂ ਵਾਹਿਗੁਰੂ ਜੀ।
ਰਾਣੇ ਉਹਦੀ ਫੋਟੋ ਖਿੱਚ ਲੈਣੀ, ਫਿਰ ਹਾਰ ਉਹਦਾ ਲਾ ਕੇ ਤੁਹਾਨੂੰ ਪਾਇਆ ਜਾਵੇ।
ਅੱਛਾ ਅੱਛਾ ਅੱਛਾ, ਇੱਕ ਹੈਂ ਕੀ ਕੋਕਾ ਦਿਆਂਗੇ ਇੱਕ ਸੌ ਇੱਕੀ ਰੁਮਾਲ। ਓਏ ਓਏ, ਉਹਨੂੰ ਦਿਲ ਵੀ ਦਿਆਂਗੇ।
ਚੰਨੀ ਕਿੱਥੋਂ ਹੈ? ਲੋ ਠੀਕ ਆ ਹੁਣ ਯਾਰ, ਲਾ ਕੋਈ ਵਧੀਆ ਜਾ ਕੋਈ ਤੇ ਉਹ ਲਾ ਦੇ। ਜਿਹੜੀ ਨੱਚੂਗੀ ਨਵਾਬ, ਜਿਹੜੀ ਨੱਚੂਗੀ। ਲਾਓ ਲਾਓ ਜਲਦੀ ਜਲਦੀ, ਇਹ ਹਲੇ ਪੂਰੇ ਬੰਦੇ ਫਾਰਮ ਚ ਆ, ਫਾਰਮ ਚ ਬੰਦੇ। ਉਹ ਸਿੱਧੂ ਮੂਸੇ ਵਾਲਾ ਓਏ ਆ, ਪਰ ਜਿਗਰੇ ਬੁਲਾਉਂਦਾ ਬੰਦਿਆਂ ਦੇ, ਨੱਚਣ ਲੱਗੇ ਆ। ਓਏ ਹਮ ਪੀਰ ਕਿੱਥੇ ਆ ਗਏ ਤੁਸੀਂ ਓਏ? ਓ ਤੁਸੀਂ ਕਿੱਥੇ ਆ ਗਏ ਚੰਗੇ ਤੁਸੀਂ? ਦਾਦੂ ਨਾਲ ਮਜ਼ੇ ਕਰਦੇ ਸੀ, ਦਾਦੂ ਨਾਲ ਤੁਸੀਂ। ਆ ਨੱਚਦੇ ਨੇ ਬੜੀ ਹੈਰਾਨੀ ਨਾਲ ਵੇ। ਐ ਐ ਪ੍ਰਭ ਦੇ ਸਟਾਈਲ, ਉਹ ਪ੍ਰਭ ਦੇ ਸਟਾਈਲ, ਪ੍ਰਭ ਦੇ ਪ੍ਰਭ ਨਹੀਂ ਮੰਨਦਾ ਅੱਜ ਕੱਲ। ਇੱਧਰ ਇਹ ਪਾਸੇ ਲੱਗਾ ਹਰਮਨਪ੍ਰੀਤ ਦਾਦੂ ਨਾਲ ਨਜ਼ਾਰੇ ਲੈਣ ਲੱਗਾ, ਨਜ਼ਾਰੇ। ਜਗੀਰੋ ਦਾ ਆਉਂਦਾ ਫਿਰੇ ਧਮਾਲ ਕੇ ਲੋਕੀ ਨੱਚਦੇ ਨੇ, ਉਹ ਲੋਕੀ ਨੱਚਦੇ ਨੇ ਬੜੀ ਹੈਰਾਨੀ ਨਾਲ ਕਿ ਢੋਲ ਜਗੀਰੋ ਦਾ। ਓ ਵੈਰੀ ਗੁੱਡ। ਵਿੱਚ ਉੱਡਦੇ ਪਰਾਂਦੇ ਗੋਰੀਏ ਗਿੱਧੇ ਵਿੱਚ, ਵੈਰੀ ਗੁੱਡ। ਓਏ ਗੇੜਾ ਸ਼ੌਂਕ ਦਾ ਨਨਾਨੇ ਗੋਰੀਏ, ਕਿਤੇ ਲੈ ਗੇੜਾ।
ਸੋ ਸਾਰੇ ਪਰਿਵਾਰ ਵੱਲੋਂ ਇਕੱਠੇ ਹੋ ਕੇ Lohri ਦਾ ਤਿਉਹਾਰ ਮਨਾਇਆ ਜਾ ਰਿਹਾ, ਬਹੁਤ ਖੁਸ਼ੀਆਂ ਦੇ ਨਾਲ, ਬਹੁਤ ਚਾਵਾਂ ਦੇ ਨਾਲ। ਤੇ ਇਧਰਲੇ ਪਾਸੇ ਹਰਮਨਪ੍ਰੀਤ ਸਾਡਾ ਕੋਈ ਕੀ ਕਰਦਾ ਪਿਆ। ਮੁਬਾਰਕਾਂ Lohri ਦੀਆਂ, ਬਹੁਤ ਜ਼ਿਆਦਾ ਮੁਬਾਰਕਾਂ। ਹੱਸਦੇ ਵਸਦੇ ਰਹੋ ਸਾਰੇ ਜਣੇ, ਖੁਸ਼ੀਆਂ ਖੇੜੇ ਇੱਦਾਂ ਹੀ ਵੰਡਦੇ ਰਹੋ ਸਾਰੇ ਜਣੇ, ਕਿਉਂਕਿ ਬਹੁਤ ਘੱਟ ਜਿਹੜੇ ਹੁਣ ਲੋਕ ਨੇ, ਉਹ ਪਰਿਵਾਰ ਨੇ ਜਿਹੜੇ ਇਕੱਠੇ ਰਹਿੰਦੇ ਪਏ ਨੇ। ਤੇ ਸਾਰਿਆਂ ਨੂੰ ਸੁਨੇਹਾ ਇਹੀ ਆ ਕਿ ਇਕੱਠੇ ਰਵੋ, ਇਕੱਠੇ ਮਿਲ ਕੇ ਰਵੋ, ਖੁਸ਼ੀਆਂ ਸਾਂਝੀਆਂ ਰੱਖੋ, ਦੁੱਖ ਸੁੱਖ ਸਾਂਝੇ ਰੱਖੋ ਸਾਰੇ ਜਾਣੇ, ਕਿਉਂਕਿ ਇਸ ਜਹਾਨੋਂ ਵਿਛੜਿਆ ਬੰਦਾ ਫਿਰ ਕਦੀ ਨਹੀਂ ਆਉਣਾ। ਤੇ ਇਹ ਰਿਸ਼ਤੇ, ਇਹ ਜੀ, ਇਹ ਪਰਿਵਾਰਕ ਸਾਂਝਾਂ ਸਿਰਫ ਤੁਹਾਡੇ ਤੱਕ, ਇੱਥੇ ਤੱਕ ਹੀ ਸੀਮਤ ਹੈਗੀਆਂ ਆ। ਇਸ ਤੋਂ ਬਾਅਦ ਤੁਸੀਂ ਇਸ ਦੁਨੀਆ ਤੋਂ ਇੱਕ ਵਾਰ ਵਿਛੜੇ, ਫਿਰ ਤੁਸੀਂ ਕਦੀ ਨਹੀਂ ਮਿਲਣਾ, ਇੱਕ ਦੂਜੇ ਨੂੰ ਕਦੀ ਨਹੀਂ ਮਿਲਣਾ, ਇੱਕ ਦੂਜੇ ਦੇ ਪਰਿਵਾਰਾਂ ਦੇ ਜੀਆਂ ਨੇ ਕਦੀ ਇਕੱਠੇ ਨਹੀਂ ਹੋਣਾ। ਉਹ ਯਾਰ ਨਹੀਂ ਮਿਲਣੇ, ਉਹ ਸਹੇਲੀਆਂ ਨਹੀਂ ਮਿਲਣੀਆਂ, ਉਹ ਬਾਪੂ ਨਹੀਂ ਮਿਲਣਾ, ਉਹ ਮਾਂ ਨਹੀਂ ਮਿਲਣੀ, ਉਹ ਬੇਬੇ ਨਹੀਂ ਮਿਲਣੇ, ਚਾਚੇ, ਤਾਈਆਂ, ਭੂਆ, ਕੋਈ ਨਹੀਂ ਮਿਲਣਾ। ਸੋ ਇਸੇ ਗੱਲ ਨੂੰ ਜ਼ਿੰਦਗੀ ਦਾ ਆਨੰਦ ਮਾਣਦੇ ਹੋਏ ਅੱਗੇ ਵਧਦੇ ਰਹੋ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਰਹੋ, ਪਰਿਵਾਰਕ ਸਾਂਝਾਂ ਬਣਾ ਕੇ ਰੱਖੋ, ਕਿਉਂਕਿ ਸਮਾਂ ਬਹੁਤ ਸੀਮਤ ਰਹਿ ਗਿਆ ਸਾਡੇ ਕੋਲ। ਬਹੁਤ ਜ਼ਿਆਦਾ ਵਿਅਸਤ ਹੋ ਗਿਆ ਲਾਈਫ ਸਾਰਿਆਂ ਦੀ, ਬਹੁਤ ਘੱਟ ਟਾਈਮ ਹੈ ਕਿ ਆਪਾਂ ਇਕੱਠੇ ਹੁੰਦੇ ਹਾਂ ਇੱਕ ਦੂਜੇ ਦੇ ਫੰਕਸ਼ਨਾਂ ਦੇ ਵਿੱਚ। ਤੇ ਬਾਕੀ ਇਹ ਹੈਗਾ ਕਿ ਮਿੱਤਰੋ ਕਿ ਜ਼ਿੰਦਗੀ ਬਹੁਤ ਛੋਟੀ ਹੈਗੀ ਆ, ਜ਼ਿੰਦਗੀ ਨੂੰ ਜਿਊਣਾ ਸਿੱਖ ਲਈਏ ਤਾਂ ਟਾਈਮ ਸਿਰ ਤਾਂ ਚੰਗੀ ਗੱਲ ਹੈ, ਕਿਉਂਕਿ ਜਦੋਂ ਬੰਦਾ ਬੁੱਢਾ ਹੋ ਜਾਂਦਾ ਫਿਰ ਤਾਂ ਬੰਦਾ ਸਿੱਖ ਹੀ ਲੈਂਦਾ ਬੰਦਾ, ਹੈ ਕਿ ਨਹੀਂ? ਦੀ ਚੰਗੀ ਸ਼ੁਕਰ ਮਨਾਉਂਦੇ ਨੇ ਕਿ ਦੇਖ ਜਵਾਨਾ ਬਾਬੇ Bhangra ਪਾਉਂਦੇ ਨੇ, ਜਵਾਨਾ ਬਾਬੇ Bhangra ਪਾਉਂਦੇ ਨੇ, Bhangra ਪਾਉਂਦੇ ਨੇ। ਵਾਹਿਗੁਰੂ ਵਾਹਿਗੁਰੂ। ਆ ਲੈ ਲੈ ਬਈ ਬਾਬੇ ਆ ਗਏ ਵਿੱਚ, ਬਾਬੇ Bhangra ਪਾਉਂਦੇ ਨੇ, ਦੇਖ ਜਵਾਨਾ ਬਾਬੇ Bhangra ਪਾਉਂਦੇ ਨੇ। ਬਾਬੇ ਹੀ ਆ ਵਾਕਈ, ਬਾਬੇ ਹੀ ਆ।
ਚਾਚਾ ਜੀ, ਤੁਸੀਂ ਵੀ ਨੱਚੋ, ਬਾਬਾ ਵੀ ਹੈ ਚਾਚਾ।
ਆਹੋ, ਇਹ ਬਾਬੇ ਹੀ ਆ ਸਾਰੇ ਹੁਣ, ਇਹ। ਹੁਣ ਸਾਰੇ ਬਾਬੇ ਹੀ ਆ ਇਹ। ਓਏ ਹੋਏ ਹੋਏ, ਨਾ ਰਹੀਆਂ ਉਹ ਖੁਰਾਕਾਂ ਹੈ, ਖੁਰਾਕਾਂ ਨਾ ਜ਼ੋਰ ਜਵਾਨੀ ਦਾ। ਏ ਪੰਜ ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ, ਪੰਜ ਸਾਲਾਂ ਦੇ ਕਾਕੇ। ਦੇ ਕਾਕੇ ਮਾਰੇ ਅੱਖ ਮਸਤਾਨੀ ਦੇ, ਇਹ ਲਾਉਂਦੇ ਨੇ ਬਹਿ ਕੇ ਦੇਖ ਜਵਾਨਾ।
ਕਿ ਦੇਖ ਜਵਾਨਾ ਬਾਬੇ Bhangra ਪਾਉਂਦੇ ਨੇ। ਲਓ ਮਿੱਤਰੋ, ਭਰਾ ਇਕੱਠੇ ਹੋਏ ਆ ਸਾਰੇ, ਨਜ਼ਾਰੇ ਲੈਣ ਦੇ ਜ਼ਿੰਦਗੀ ਦੇ। ਸੋ ਐਵੇਂ ਹੀ ਸਾਰੇ ਰਲ ਮਿਲ ਕੇ ਰਹੋ, ਆਨੰਦ ਲਓ ਜ਼ਿੰਦਗੀ ਦੇ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ। ਜਿਹਨੇ ਹੁਣ ਜਿਉਣਾ ਸਿੱਖ ਲਿਆ ਸੋ ਬਸ ਸਿੱਖ ਲਿਆ, ਫੇਰ ਨਹੀਂ ਸਿੱਖ ਹੁੰਦਾ ਜਿਉਣਾ। ਚਲੋ ਜੀ, ਬਾਬਿਆਂ ਦੇ ਚੱਲ ਚੱਲੀਏ, ਬਾਬਿਆਂ ਦੇ ਚੱਲ ਚੱਲੀਏ। ਆ ਚੱਕ ਦੇ ਗੱਲੀ, ਆ ਦੱਬ ਦੇ ਕਿੱਲੀ, ਸਵੇਰੇ ਜਲੰਧਰ ਸ਼ਾਮ ਨੂੰ ਦਿੱਲੀ। ਕਲਗੀਆਂ ਵਾਲਾ ਨੀ ਹੇਠਾਂ ਫਿਰੇ ਮਾਲਾ ਨੀ। ਸੋ ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਆਨੰਦ ਲਓ ਜ਼ਿੰਦਗੀ ਦੇ, ਲੋਹੜੀਆਂ ਤਿਉਹਾਰ ਸਾਰੇ ਇੱਦਾਂ ਮਨਾਉਂਦੇ ਰਹੋ ਰਲ ਮਿਲ ਕੇ ਸਾਰੇ ਜਾਣੇ।
ਉਹ ਸਿੰਮੂ ਯਾਰ ਪਰੇ ਹੋ ਜਾ ਯਾਰ, ਕਿਉਂ ਏਦਾਂ ਕਰੀ ਜਾਂਦੇ ਆ?
ਆ ਰੇ ਆ ਰੇ ਆ ਰੇ ਆ ਰੇ।
ਸਾਰੀ ਵੀਡੀਓ ਖਰਾਬ ਕਰ ਦਿੱਤੀ। ਫਿਲਟਰ ਨਹੀਂ ਲੱਗ ਸਕਦਾ ਹੈ ਨਾ ਇੱਥੇ ਕੋਈ। ਆਏ ਦੀਦੀ।
ਲਓ ਜੀ, ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ ਜ਼ਿਆਦਾ Lohri ਦੀਆਂ। ਤੇ ਅਸੀਂ ਸਾਰਿਆਂ ਰਲ ਕੇ Lohri ਮਨਾਈ ਹੈ, Lohri ਦਾ ਤਿਉਹਾਰ ਮਨਾਇਆ ਸਾਰਿਆਂ ਨੇ ਤੇ ਬਹੁਤ ਚਾਵਾਂ ਸਦਰਾਂ ਦੇ ਨਾਲ ਤਿਉਹਾਰ ਮਨਾਇਆ ਗਿਆ। ਸਾਰਾ ਪਰਿਵਾਰ ਇਕੱਠਾ ਹੋ ਕੇ, ਸਾਰਿਆਂ ਦਾ ਧੰਨਵਾਦ। ਤੇ ਇਦਾਂ ਹੀ ਅਗਲੇ ਸਾਲ ਨੂੰ ਲੋਹੜੀਆਂ ਹੋਰ ਖੁਸ਼ੀਆਂ ਪਰ
ਰਾਣੇ ਦੇ ਵਿਆਹ ਦੀ Lohri ਅਗਲੇ ਸਾਲ ਨੂੰ ਅਸੀਂ ਪਾਉਣੀ ਆ ਜੀ, ਪਾਉਣੀ ਆ, ਪਾਉਣੀ ਆ।
ਇਹ ਹੁਣ ਉਹ ਭਰਾਵਾ ਦੇ ਆ, ਮੈਨੂੰ ਕੱਟਣਾ ਪੈਣਾ ਵਿੱਚੋਂ, ਇਹ ਮੈਨੂੰ ਕੱਟਣਾ ਪੈਣਾ, ਇੰਨਾ ਕੁ ਮੈਨੂੰ ਚੱਕ ਕੱਟਣਾ ਪੈਣਾ ਵਿੱਚੋਂ। ਇਹ ਮੈਨੂੰ ਬੀਪ ਨਹੀਂ ਪੈਣੀ ਵਿੱਚ, ਬੀਪ।
ਤੇ ਠੀਕ ਹੈ ਜੀ, ਸਾਰਿਆਂ ਨੂੰ ਦੇਖਿਆ ਤੁਸੀਂ, ਸਾਰਿਆਂ ਨੇ ਬਲੌਗ ਦੇਖਿਆ, ਬਹੁਤ ਹੀ ਚਾਵਾਂ ਨਾਲ ਮਨਾਇਆ ਗਿਆ ਤਿਉਹਾਰ ਤੇ ਇਦਾਂ ਹੀ ਚਾਵਾਂ ਭਰਿਆ, ਖੁਸ਼ੀਆਂ ਭਰਿਆ ਤਿਉਹਾਰ ਅਗਲੀ ਵਾਰ ਵੀ ਮਨਾਇਆ ਜਾਊਗਾ। ਤਦ ਤੱਕ ਲਈ ਜੁੜੇ ਰਹੋ ਸਾਡੇ ਨਾਲ ਤੁਸੀਂ। ਤੇ ਭੋਲੂ ਨੇ Gidha Bhangra ਨਹੀਂ ਕੋਈ ਪਾਇਆ ਤੇ ਇਹਦੀਆਂ ਦੋ ਰਿਉੜੀਆਂ ਕੱਟ ਦੇਣੀਆਂ ਇਹਨੂੰ ਅਸੀਂ। ਤੇ ਭੋਲੂ, ਹਾਂ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਫਤਿਹ ਪ੍ਰਵਾਨ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।